ਗੁਰੂ ਨਾਨਕ ਜੀ ਕੈਸੇ ਕੌਤਕ ਕਰ ਗਏ ਦੁਨੀਆ ਤੇ, ਰੂਹ ਪਾਕਿਸਤਾਨ ਤੇ ਦਿਲ ਇੰਡੀਆ ਵਿੱਚ ਧਰ ਗਈ ਦੁਨੀਆ ਤੇ। ਪੰਜਾਬੀ ਹੋਣ ਨਾਤੇ ਸਾਡਾ ਫਰਜ਼ ਬਣਦਾ ਸੀ ਇਹਨਾਂ ਭੈਣ ਭਰਾਵਾਂ ਦੇ ਨਾਲ ਖੜੀਏ। ਸੰਗਤ ਉਡੀਕੇ ਤੇਰੀ ਆ ਜਾ ਬਾਬਾ ਨਾਨਕਾ, ਰੂਹ ਤੇ ਦਿਲ ਦੇ ਮੇਲੇ ਆਣ ਕਰਾ ਜਾ ਮਾਲਕਾ। ਬਸ ਰਮਨ ਜੀ, ਭੁੱਬਾਂ ਹੀ ਨਹੀਂ ਮਾਰ ਰਹੇ, ਬਾਕੀ ਅੰਦਰੋਂ ਭੁੱਬਾਂ ਨਿਕਲ ਰਹੀਆਂ ਵੀ ਸਾਡੇ ਭੈਣ ਭਰਾ ਅੱਜ ਕਿੱਥੇ ਚੁੜ ਗਏ ਆ। ਡੰਗਰ ਰੁੜ ਗਏ, ਕਈਆਂ ਦੇ ਘਰ ਫਸਲਾਂ ਤਬਾਹ ਹੋ ਗਈਆਂ, ਘਰਾਂ ਦੀਆਂ ਛੱਤਾਂ ਡਿੱਗ ਪਈਆਂ, ਕਈਆਂ ਦੇ ਬੱਚੇ ਮਰ ਗਏ ਵਿਚਾਰਿਆਂ ਦੇ।
ਤਾਂ ਹੜ੍ਹਾਂ ਦੇ ਵਿੱਚ ਹਰ ਕੋਈ ਵਿਅਕਤੀ ਆਪਣੇ ਮਦਦ ਦੇ ਹੱਥ ਅੱਗੇ ਵਧਾ ਰਿਹਾ ਹੈ। ਤਾਂ ਇਸ ਵੇਲੇ ਸਰਬਜੀਤ ਸਿੰਘ ਬੁੱਗਾ ਜੋ ਕਿ ਸਾਡੇ ਨਾਲ ਮੌਜੂਦ ਨੇ, ਕਲਾਕਾਰ ਨੇ, ਮੇਲਿਆਂ ਦੀ ਸ਼ਾਨ ਨੇ, ਰੌਣਕਾਂ ਲਾਉਂਦੇ ਨੇ, ਲੇਕਿਨ ਅੱਜ ਜਿਨ੍ਹਾਂ ਪਿੰਡਾਂ 'ਚ ਰੌਣਕਾਂ ਲਾਉਂਦੇ ਸੀ, ਅੱਜ ਪਿੰਡਾਂ ਦੀ ਰੌਣਕਾਂ ਦੂਰ ਹੋ ਗਈਆਂ। ਕੀ ਕਹਿਣਾ ਚਾਹੋਗੇ ਤੇ ਕੀ ਅੱਜ ਇੱਥੇ ਆਏ ਹੋ ਤੇ ਕੀ ਇੱਥੇ ਅੱਜ ਕੀਤਾ ਤੁਸੀਂ?
ਵੇਖੋ ਜੀ, ਇਹਨਾਂ ਨੇ ਸਾਨੂੰ ਕਲਾਕਾਰ ਬਣਾਇਆ, ਖਾਸ ਕਰਕੇ ਇਹਨਾਂ ਤੋਂ ਹੀ ਹਿਸਾਬ ਲਓ ਕਿ ਇਹਨਾਂ ਨੇ ਸਾਡੇ ਮੇਲੇ ਕਰਾਉਣੇ, ਵਿਆਹ ਕਰਨੇ, ਸਾਨੂੰ ਕਲਾਕਾਰ ਨੂੰ ਸੱਦਣਾ, ਸਾਡੇ ਘਰ ਫਿਰ ਰੋਟੀ ਪੱਕਦੀ, ਸਾਡੇ ਬੱਚੇ ਫਿਰ ਪੜ੍ਹਦੇ। ਅੱਜ ਜਦੋਂ ਪਤਾ ਲੱਗਾ ਵੀ ਸਾਰਾ ਇਲਾਕਾ ਹੀ ਡੁੱਬ ਗਿਆ, ਬੜਾ ਦੁੱਖ ਹੋਇਆ ਤੇ ਅਸੀਂ ਆਪਣੇ ਆਪ ਇਨਸਾਨੀਅਤ ਸਮਝਦੇ ਹੋਏ ਅੱਜ ਜਿੰਨੇ ਜੋਗੇ ਹਾਂ ਤਿਲ ਫੁੱਲ ਜੋਗ ਲੈ ਕੇ ਹਾਜ਼ਰ ਹੋਏ ਹਾਂ। ਰਮਦਾਸ ਗਏ ਹਾਂ, ਮੇਰੇ ਨਾਲ ਆਏ ਨੇ ਸਾਡੇ ਚੇਅਰਮੈਨ ਕਿਸਾਨ ਯੂਨੀਅਨ ਤੋਂ ਸੁਖਜਿੰਦਰ ਸਿੰਘ ਜੀ ਮਾਹੂ ਸਾਹਿਬ, ਸਾਡੇ ਸੁਖਰਾਜ ਸਿੰਘ ਜੀ ਸੋਹਲ ਡਾਕਟਰ ਸਾਹਿਬ ਔਰ ਧਰਮਿੰਦਰ ਰੰਧਾਵਾ ਜੀ, ਹਨੀ ਜੀ। ਅਸੀਂ ਸਾਰਿਆਂ ਫਿਰ ਕਰਕੇ ਜੋ ਵੀ ਸਾਡਾ ਤਿਲ ਫੁੱਲ ਬਣ ਸਰਦਾ ਸੀ ਸਾਡੇ ਕੋਲ, ਅਸੀਂ ਉਹਨਾਂ ਦੀ ਸੇਵਾ ਕਰਕੇ ਆਏ ਸੰਗਤ ਦੀ, ਵੀ ਜਿੱਥੋਂ ਤੱਕ ਜਿੰਨੇ ਕੁ ਜੋਗੇ ਹੋਏ ਅੱਗੇ ਵੀ ਕਰਾਂਗੇ। ਤੇ ਪਰ ਅੱਜ ਸਾਨੂੰ ਰਮਦਾਸ ਏਰੀਏ 'ਚ ਉਹਨਾਂ ਨੇ ਕਿਹਾ ਪਾਣੀ ਬਹੁਤ ਆ, ਮੈਂ ਵੇਖਿਆ ਲੋਕੀ ਕੋਠੇ ਤੇ ਚੜ੍ਹੇ ਔਰ ਲੋਕਾਂ ਨੇ ਕਿਹਾ ਵੀ ਸਾਨੂੰ ਧੁੱਸੀ ਦੇ ਉੱਤੇ ਚਾਰਾ ਨਹੀਂ ਮਿਲਣ ਡਿਆ ਡੰਗਰਾਂ ਦਾ। ਅਸੀਂ ਉਹ ਵੀ ਪ੍ਰਬੰਧ ਕਰਕੇ ਪਰਸੋਂ ਨੂੰ ਉਹਨਾਂ ਨੂੰ ਤੂੜੀ ਤੇ ਚਾਰਾ ਜਿਹੜਾ ਉਹਨਾਂ ਦਾ ਉਹ ਉੱਥੇ ਪਹੁੰਚਾਵਾਂਗੇ, ਕੋਸ਼ਿਸ਼ ਹੈ।
ਕੀ ਕੀ ਲੋੜਾਂ ਕੀ ਸਮਝਦੇ ਹੋ ਕਿ ਇਸ ਵੇਲੇ ਲੋੜ ਕੀ ਹੈ?
ਇਸ ਵੇਲੇ ਲੋੜ ਹੈ ਜੀ ਇਹਨਾਂ ਵੀਰਾਂ ਨਾਲ, ਇਹਨਾਂ ਭੈਣ ਭਰਾਵਾਂ ਨਾਲ ਖਲੋਣ ਦੀ, ਕਿਉਂਕਿ ਸਾਡਾ ਫਰਜ਼ ਬਣਦਾ ਹੈ, ਪੰਜਾਬੀ ਹੋਣ ਨਾਤੇ ਸਾਡਾ ਫਰਜ਼ ਬਣਦਾ ਸੀ ਇਹਨਾਂ ਭੈਣ ਭਰਾਵਾਂ ਦੇ ਨਾਲ ਖੜੀਏ। ਅੱਜ ਇਹ ਦੁੱਖ ਦੀ ਘੜੀ ਵਿੱਚ ਖਲੋਵਾਂਗੇ ਕਿਉਂਕਿ ਸਾਡੇ ਨਾਲ ਇਹ ਸਾਡੇ ਨਾਲ ਖਲੋਤੇ, ਸਾਨੂੰ ਇਹਨਾਂ ਨੇ ਸਿੰਗਰ ਬਣਾਇਆ, ਸਾਡੇ ਰੋਟੀ ਪਾਣੀ ਪੱਕਿਆ, ਸਾਡੇ ਬੱਚੇ ਇਹਨਾਂ ਸਿਰੋਂ ਪੜ੍ਹਦੇ ਨੇ ਔਰ ਸਾਡੇ ਬੱਚੇ ਤਰੱਕੀਆਂ ਇਹਨਾਂ ਸਿਰੋਂ ਕਰ ਰਹੇ ਆ, ਸਾਨੂੰ ਇਹਨਾਂ ਤਰੱਕੀਆਂ ਦਿੱਤੀਆਂ ਤੇ ਅੱਜ ਸਾਡਾ ਫਰਜ਼ ਬਣਦਾ ਹੈ ਇੱਕ ਕਲਾਕਾਰ ਹੋਣ ਤੇ ਇੱਕ ਇਨਸਾਨ ਹੋਣ ਦੇ ਨਾਤੇ ਵੀ ਅਸੀਂ ਇਹਨਾਂ ਦੇ ਨਾਲ ਖੜੀਏ।
ਕੀ ਕੀ ਚੀਜ਼ਾਂ ਦਿੱਤੀਆਂ ਗਈਆਂ ਤੁਹਾਡੇ ਵੱਲੋਂ?
ਸਾਡੇ ਵੱਲੋਂ ਸੈਂਟਰੀ ਪੈਡ, ਮੰਨ ਲਓ ਖੰਡ, ਮੰਨ ਲਓ ਚਾਹ ਪੱਤੀ, ਹੋਰ ਕਈ ਸਮਾਨ ਸੀ ਜਿਹੜਾ।
ਪਰ ਹੁਣ ਲੋੜ ਹੈ ਕੀ ਸਭ ਤੋਂ ਜ਼ਿਆਦਾ?
ਹੁਣ ਇਸ ਵੇਲੇ ਉਹਨਾਂ ਨੇ ਸਾਨੂੰ ਕਿਹਾ ਜੀ ਡੰਗਰਾਂ ਦਾ ਸਾਨੂੰ ਚਾਰਾ ਚਾਹੀਦਾ ਜਿਹੜਾ ਮਿਲ ਨਹੀਂ ਰਿਹਾ ਤੁਸੀਂ ਤੇ ਚਾੜਪੁਰ ਉਧਰ ਪਰੇ ਘੋਨੇ ਵਾਲਾ ਕਹਿੰਦੇ ਵੀ ਚਾਰਾ ਨਹੀਂ ਸਾਨੂੰ ਮਿਲ ਰਿਹਾ, ਤੂੜੀ ਤੇ ਅਚਾਰ ਹੁੰਦਾ ਕੋਈ ਉਹ ਨਹੀਂ ਮਿਲ ਰਿਹਾ, ਉਹ ਪਹੁੰਚਾਓ। ਅਸੀਂ ਕੋਸ਼ਿਸ਼ ਪਰਸੋਂ ਵੀ ਪਹੁੰਚਾਵਾਂਗੇ।
ਅੱਛਾ, ਬਤੌਰ ਕਲਾਕਾਰ ਹੋਣ ਦੇ ਨਾਤੇ ਤੁਹਾਡੇ ਮਨ 'ਚ ਕਿੰਨਾ ਕੁ ਦਰਦ ਜਾਂਦਾ? ਠੀਕ ਆ, ਆਮ ਜਨਤਾ ਇਸ ਵੇਲੇ ਬਹੁਤ ਦੁਖੀ ਆ, ਹਰ ਕਿਸੇ ਦੇ ਵਿਅਕਤੀ ਦੇ ਮੂੰਹ ਤੇ ਆ ਕਿ ਚਲੋ ਯਾਰ ਇਹਨਾਂ ਦੀ ਮਦਦ ਹੋਣੀ ਚਾਹੀਦੀ ਹੈ। ਐਜ਼ ਏ ਕਲਾਕਾਰ ਤੁਸੀਂ ਕਿਵੇਂ ਵੇਖਦੇ ਹੋ?
ਬਸ ਰਮਨ ਜੀ, ਭੁੱਬਾਂ ਹੀ ਨਹੀਂ ਮਾਰ ਰਹੇ, ਬਾਕੀ ਅੰਦਰੋਂ ਭੁੱਬਾਂ ਨਿਕਲ ਰਹੀਆਂ ਵੀ ਸਾਡੇ ਭੈਣ ਭਰਾ ਅੱਜ ਕਿੱਥੇ ਚੁੜ ਗਏ ਆ। ਡੰਗਰ ਰੁੜ ਗਏ, ਕਈਆਂ ਦੇ ਘਰ ਫਸਲਾਂ ਤਬਾਹ ਹੋ ਗਈਆਂ, ਘਰਾਂ ਦੀਆਂ ਛੱਤਾਂ ਡਿੱਗ ਪਈਆਂ, ਕਈਆਂ ਦੇ ਬੱਚੇ ਮਰ ਗਏ ਵਿਚਾਰਿਆਂ ਦੇ। ਇਹ ਆਫਤ ਏਡੀ ਵੱਡੀ ਹੈ। ਮੈਂ ਪ੍ਰਮਾਤਮਾ ਨੂੰ, ਗੁਰੂ ਰਾਮਦਾਸ ਮਹਾਰਾਜ ਨੂੰ ਅੱਗੇ ਅਰਦਾਸ ਕਰਦੇ ਹਾਂ ਸਾਰੇ, ਮੈਂ ਵੀ ਅਰਦਾਸ ਕਰਦਾ ਵੀ ਪ੍ਰਮਾਤਮਾ ਇਸ ਝੰਜਟ ਚੋਂ ਜਲਦੀ ਤੋਂ ਜਲਦੀ ਕੱਢ ਇਹਨਾਂ ਨੂੰ।
ਬੁੱਗਾ ਜੀ, ਰੌਣਕਾਂ ਲਾਉਂਦੇ ਹੋ, ਅੱਜ ਰੌਣਕਾਂ ਦਾ ਸਮਾਂ ਨਹੀਂ ਰਿਹਾ।
ਅੱਜ ਰੌਣਕਾਂ ਨਹੀਂ ਜੀ, ਅੱਜ ਤਾਂ ਰੋਣ ਆਉਂਦਾ, ਅੱਜ ਰੋਣ ਆਉਂਦਾ ਹੈ। ਸਮਝੋ ਕਿ ਉਹ ਜਿਹੜਾ ਟਾਈਮ ਹੀ ਸਾਡੇ ਕੋਲ ਖੁੱਸ ਗਿਆ ਕਿ ਨੱਚਦੇ ਭੁੜਕਦੇ ਆ, ਇਲਾਕਾ ਬਹੁਤ ਵਧੀਆ ਸੀਗਾ। ਇਸੇ ਇਲਾਕੇ ਤੋਂ ਮੈਂ ਹਿੱਟ ਹੋਇਆ, ਇਹਨਾਂ ਹੀ ਮੈਨੂੰ ਕੀਤਾ ਭੈਣ ਭਰਾਵਾਂ ਨੇ।
ਹੂੰ
ਬਾਕੀ ਅੱਜ ਦਾ ਟਾਈਮ ਜਿਹੜਾ ਬੜਾ ਦੁੱਖ ਦਾ।
ਅੱਛਾ, ਪੰਜਾਬੀਆਂ ਵਾਸਤੇ ਕੋਈ ਨਹੀਂ ਖੜਦਾ, ਪੰਜਾਬੀ ਪੰਜਾਬੀ ਵਾਸਤੇ ਖੜਦੇ ਨੇ।
ਵੇਖੋ ਜੀ, ਪੰਜਾਬੀ ਹਰ ਇੱਕ ਨਾਲ ਖੜਦਾ।
ਹੂੰ
ਜੇ ਅੱਜ ਤੁਸੀਂ ਦੇਖਿਆ ਜਾਵੇ, ਜਿੰਨੀਆਂ ਕੁਰਬਾਨੀਆਂ ਦਿੱਤੀਆਂ ਸਾਰੀਆਂ ਪੰਜਾਬੀਆਂ ਨੇ ਪੰਜਾਬੀਆਂ ਨੇ ਦਿੱਤੀਆਂ,
ਨਹੀਂ, ਪੂਰੀ ਦੁਨੀਆ 'ਚ, ਦੇਸ਼ 'ਚ ਕਿਤੇ ਲੰਗਰ ਦੀ ਲੋੜ ਹੁੰਦੀ, ਪੰਜਾਬੀ ਪਹੁੰਚਦੇ ਨੇ, ਤੇ ਅੱਜ ਇੱਥੇ ਕੋਈ ਵੀ ਹੋਰ ਗੈਰ ਜਿਹੜਾ ਗੈਰ ਪੰਜਾਬੀ ਇੱਥੇ ਪਹੁੰਚੇ ਨਹੀਂ।
ਪੰਜਾਬੀ ਪਹੁੰਚਦੇ। ਦੇਖੋ ਜੀ, ਪੰਜਾਬੀਆਂ ਦੇ ਖੂਨ ਦੇ ਵਿੱਚ ਆ ਵੀ ਹਰ ਕਿਸੇ ਦੇ ਨਾਲ ਖਲੋਣਾ, ਤੇ ਜਿੱਥੇ ਅਤਿਆਚਾਰ ਹੁੰਦਾ ਜਾਂ ਕੋਈ ਮਾੜਾ ਇਹੋ ਜਿਹੀ ਆਫਤ ਆਉਂਦੀ ਤੇ ਨਾਲ ਖੜਦੇ ਆ। ਪਰ ਕੁਝ ਲੋਕ ਹੁਣ ਉਹਨਾਂ ਨੂੰ ਅਸੀਂ ਕੀ ਕਹਿ ਸਕਦੇ, ਸਾਡਾ ਤਾਂ ਦਿਲ ਆ ਨਾ ਅਸੀਂ ਖੜਦੇ ਹੀ ਖੜਦੇ, ਪੰਜਾਬੀਆਂ ਦੇ ਖੂਨ 'ਚ ਆ। ਪੰਜਾਬੀਆਂ ਨੂੰ ਗੁਰੂ ਮਹਾਰਾਜ ਨੇ ਇਹੋ ਜਿਹੀ ਸ਼ਕਤੀ ਦਿੱਤੀ ਆ ਵੀ ਹਰ ਕਿਸੇ ਨੂੰ ਆਪਣਾ ਸਮਝਦੇ ਆ, ਕਿਸੇ ਦੇ ਨਾਲ ਖੜੋ।
ਹੂੰ ਹੂੰ ਤਾਂ ਅੱਜ ਜਿਹੜਾ ਹੈ ਸਰਕਾਰਾਂ ਨੂੰ ਕਿਵੇਂ ਵੇਖਦੇ ਹੋ? ਕਿਉਂਕਿ ਸਰਕਾਰਾਂ ਦਾ ਵੀ ਰੋਲ ਹੈ, ਕਿਉਂਕਿ ਅਗਰ ਸਰਕਾਰਾਂ ਸਭ ਕੁਝ ਕਰਦੀਆਂ ਤਾਂ ਲੋਕਾਂ ਨੂੰ ਅੱਗੇ ਆਉਣ ਦੀ ਲੋੜ ਹੀ ਨਾ ਪੈਂਦੀ।
ਕਹਿੰਦੇ ਜੀ ਸਰਕਾਰਾਂ ਵੋਟਾਂ ਵੇਲੇ ਤੇ ਜ਼ਿਆਦਾ ਹੱਥ ਜੋੜਦੀਆਂ ਤੇ ਮਗਰੋਂ ਇਹ ਹੱਥ ਜੜਵਾਉਂਦੀਆਂ।
ਹੂੰ ਹੂੰ
ਅੱਜ ਜਿੰਨੀਆਂ ਸਰਕਾਰਾਂ ਆਈਆਂ ਤੇ ਸੜਕਾਂ ਦੇ ਖਲੋ ਖਲੋ ਫੋੜਾਂ ਕਰਕੇ ਚੱਲ ਗਈਆਂ, ਕੋਈ ਪਾਣੀ 'ਚ ਨਹੀਂ ਗਿਆ। ਸਾਨੂੰ ਅੱਜ ਪਤਾ ਜਦੋਂ ਅਸੀਂ ਪਾਣੀ 'ਚ ਗਏ ਆ, ਅੱਜ ਕਿੱਦਾਂ ਗਏ ਆ। ਅੱਜ ਗੱਡੀ ਵੱਜੀ ਪਾਣੀ ਦੇ ਵਿੱਚ, ਕੜੱਚ ਕਰਦੀ, ਉਹ ਟਾਇਰ ਉੱਥੇ ਹੀ ਫਟ ਗਿਆ ਪਾਣੀ ਦੇ ਵਿੱਚ।
ਹੂੰ ਹੂੰ
ਔਰ ਅਸੀਂ ਸਾਨੂੰ ਪਤਾ ਵੀ ਇਹ ਵਿਚਾਰੇ ਦੁੱਖ ਕਿੱਦਾਂ ਜਾਣਗੇ ਸਾਰੇ। ਅਸੀਂ ਭੈਣ ਭਰਾਵਾਂ ਨੇ ਫਿਰ ਟਾਇਰ ਟੂਰ ਲੱਗ ਗਏ ਵਿਚਾਰੇ ਆਏ, ਉਹਨਾਂ ਨੇ ਟਾਇਰ ਟੂਰ ਬਦਲਿਆ। ਮਤਲਬ ਇਹ ਸਰਕਾਰਾਂ ਜਿਹੜੀਆਂ ਸਰਕਾਰਾਂ ਸਾਡੀਆਂ ਨਿਕੰਮੀਆਂ ਵਾ। ਜੇ ਇਹ ਨਿਕੰਮੀਆਂ ਹੋਣ ਤੇ ਆ ਕੁਝ ਹੁੰਦਾ ਹੀ ਨਾ, ਕਿਉਂਕਿ ਇਹਨਾਂ ਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਵੀ ਇਹ ਹੋਣ ਵਾਲਾ, ਫਿਰ ਕਿਉਂ ਨਹੀਂ ਸਾਂਭਿਆ।
ਹੂੰ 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 ਕਈਆਂ ਨੂੰ ਫੋਟੋਆਂ ਖਿਚਾਉਣ ਦਾ ਵੀ ਬਹੁਤ ਸ਼ੌਂਕ ਹੁੰਦਾ।
ਅੱਜ ਜ਼ਿਆਦਾ ਸ਼ੌਂਕ ਹੁੰਦਾ ਨਾ ਫੋਟੋ, ਬਸ ਫੋਟੋ ਪਾਤੀ ਤੇ ਨਾਲ ਮਗਰ ਪਾਣੀ ਵਿਖਾਤਾ ਤੇ ਬੱਲੇ ਬੱਲੇ ਆ।
ਹੂੰ ਅੱਛਾ, ਤੇ ਹੁਣ ਅੱਜ ਜਿਹੜੇ ਵੀਰ ਭਰਾ ਸਾਡੇ ਹੋਰ ਨੇ, ਜਿਹੜਾ ਕਿ ਅੱਜ ਡੰਗਰ ਨੂੰ ਡੰਗਰਾਂ ਵਾਸਤੇ ਹੀ ਲੜਾਈ ਲੜ ਰਹੇ ਨੇ, ਕਿਉਂਕਿ ਕਹਿੰਦੇ ਖਾਣ ਵਾਸਤੇ ਬਹੁਤ ਕੁਝ ਪੰਜਾਬੀ ਨੇ ਦੇ ਦਿੱਤਾ ਤੇ ਮਾਲ ਡੰਗਰ ਵਾਸਤੇ ਜਿਹੜਾ ਚਾਰੇ ਦੀ ਲੋੜ ਹੈ।
ਹਾਂ ਬਿਲਕੁਲ, ਚਾਰੇ ਦੀ ਲੋੜ ਹੈ ਜੀ। ਸਾਨੂੰ ਅੱਜ ਕਿਹਾ ਸੀ ਪਰਸੋਂ ਪਹੁੰਚਾਵਾਂਗੇ, ਜੋ ਚੀਜ਼ ਇਹਨਾਂ ਨੂੰ ਚਾਹੀਦੀ ਹੈ, ਜਿੰਨੇ ਜੋਗੇ ਉਹਨਾਂ ਕੁ ਕਰਾਂਗੇ ਜੀ। ਬਾਕੀ ਸਰਕਾਰਾਂ ਨੂੰ ਇਹ ਕਹਿਣਾ ਚਾਹੀਦਾ ਵੀ ਇਹ ਜੇ ਤੁਸੀਂ ਤੁਹਾਡਾ ਜਿਹੜਾ ਜਿੰਨੀ ਇਕਨੋਮਿਕ ਚੱਲਦੀ ਆ, ਇਹ ਸਾਰੀ ਸਾਡੀ ਫਸਲਾਂ ਤੋਂ ਚੱਲਦੀ ਆ, ਤੇ ਅੱਜ ਫਸਲਾਂ ਤਾਂ ਰਹੀਆਂ ਨਹੀਂ ਆ, ਅੱਜ ਫਸਲਾਂ ਸਾਰੀਆਂ ਖਤਮ ਹੋ ਗਈਆਂ। ਹੁਣ ਦਾ ਪਾਣੀ ਅੱਜ ਨਿਕਲ ਜੂ, ਕੱਲ੍ਹ ਨਿਕਲ ਜੂ, ਹੋਰ ਦਸਾਂ ਦਿਨ ਨਿਕਲ ਜੂਗਾ, ਪਰ ਉਸ ਤੋਂ ਬਾਅਦ ਜਿਹੜੀ ਆਫਤ ਆਉਣੀ ਆ, ਉਹ ਬਿਮਾਰੀਆਂ ਫੈਲਣੀਆਂ ਔਰ ਉਹ ਮਿੱਟੀ ਕਰਨੀ ਔਰ ਟਰੈਕਟਰਾਂ ਨਾਲ ਕਈ ਕੁਛ ਹੋਣਾ, ਉਹ ਦੋ ਦੋ ਤਿੰਨ ਤਿੰਨ ਸਾਲ ਤੋਂ ਫਸਲ ਨਹੀਂ ਹੋਣੀ ਹੁਣ।
ਹੂੰ ਹੂੰ ਨਿੱਕੂ ਭਾਜੀ ਵੀ ਇੱਥੇ ਆਏ ਸੀ, ਉਹਨਾਂ ਦਾ ਵੀ ਦਿਲ ਕਾਫੀ ਰੋਇਆ ਤੇ ਕਰਨ ਔਜਲਾ ਦੀ ਟੀਮ ਵੱਲੋਂ ਜਿਹੜਾ ਹੈ ਇੱਥੇ ਬੋਰਡ ਤੱਕਣ ਦਿੱਤੀ ਗਈ, ਕਿਵੇਂ ਵੇਖ?
ਓਕੇ, ਹਾਂਜੀ ਹਾਂਜੀ, ਕਰਨ ਉਹਨਾਂ ਦਾ ਵੀ ਧੰਨਵਾਦ ਆ, ਪਹੁੰਚੇ ਸਾਡੇ ਭੈਣ ਭਰਾ ਸਾਰੇ। ਅਸੀਂ ਪਹੁੰਚਣਾ ਹੀ ਆ ਜੀ, ਅਸੀਂ ਇਹਨਾਂ 'ਚ ਰਹਿਣਾ।
ਹੂੰ
ਸਾਨੂੰ ਖੁਸ਼ੀਆਂ ਯਾਦ ਕਰਦੇ ਤੇ ਗਮੀਆਂ ਦੇ ਵਿੱਚ ਵੀ ਅਸੀਂ ਨਾਲ ਹੀ ਰਹਿਣਾ ਇਹਨਾਂ ਦੇ।
ਹੂੰ ਤੇ ਜੇ ਗਮੀਆਂ ਤੇ ਚੱਲ ਜਾਓ ਫਿਰ ਕਹਿੰਦੇ ਗੱਦਾਰ ਹੈ।
ਫਿਰ ਫਿਰ ਕਹਿੰਦੇ ਗਦਾਰ ਆ।
ਕੋਈ ਦੋ ਸ਼ਬਦ ਹੈ ਨਾ ਲੋਕਾਂ ਵਾਸਤੇ ਜੇ ਸੁਣਾਉਣਾ ਚਾਹੋ ਤਾਂ।
ਮੈਂ ਤਾਂ ਇੱਕ ਤੁਹਾਨੂੰ ਕਰਦਾ ਵੀ ਮੈਂ ਗੁਰੂ ਨਾਨਕ ਪਾਤਸ਼ਾਹ ਨੂੰ ਇਹ ਕਹਿਣਾ ਵੀ ਪਰਮਾਤਮਾ ਇਸ ਵੇਲੇ ਬੌੜ ਤੇਰੀ ਲੋੜ ਆ। ਗੁਰੂ ਨਾਨਕ ਜੀ ਕੈਸੇ ਕੌਤਕ ਕਰ ਗਏ ਦੁਨੀਆ ਤੇ, ਰੂਹ ਪਾਕਿਸਤਾਨ ਤੇ ਦਿਲ ਇੰਡੀਆ ਵਿੱਚ ਧਰ ਗਈ ਦੁਨੀਆ ਤੇ। ਰੂਹ ਤੇ ਦਿਲ ਦੇ ਮੇਲੇ ਆਣਕ ਰਾਜਾ ਮਾਲਕਾ, ਸੰਗਤ ਉਡੀਕੇ ਤੇਰੀ ਆ ਜਾ ਬਾਬਾ ਨਾਨਕਾ।
ਤੇ ਬਾਬੇ ਨਾਨਕ ਦੀ ਉਡੀਕ ਹੈ।
ਬਾਬੇ ਨਾਨਕ ਦੀ ਡੀਕੇ, ਬਾਬਾ ਨਾਨਕ ਹੀ ਕਰ ਸਕਦਾ ਸਾਰਾ ਕੁਝ, ਉਹਨੇ ਹੀ ਕਰਨਾ ਵਾ ਤੇ ਉਹੀ ਸਾਨੂੰ ਇਹ ਬੇੜੇ ਕਰ ਸਕਦਾ, ਸਾਨੂੰ ਹੋਰ ਕੌਣ ਨਹੀਂ, ਕੋਈ ਨਹੀਂ ਕਰ ਸਕਦਾ।
ਹੂੰ ਹੂੰ ਤਾਂ ਤੁਸੀਂ ਆਪਣਾ ਕੰਮ ਕਰਦੇ ਰਹੋਗੇ, ਤੁਸੀਂ ਆਪਣੀ ਸੇਵਾ ਦਾ ਕੰਮ ਕਰਦੇ ਰਹਿਣਾ।
ਹਾਂਜੀ, ਬਿਲਕੁਲ ਸੇਵਾ ਜਿੰਨੇ ਜੋਗੇ ਹੈਗੇ ਆ ਜੀ, ਜਦੋਂ ਤੱਕ ਪਰਮਾਤਮਾ ਸੇਵਾ ਲਈ ਕਰਾਂਗੇ, ਜ਼ਰੂਰ ਕਰਾਂਗੇ। ਸਾਡੇ ਭੈਣ ਭਰਾ ਹੀ ਆਪਣੇ ਭੈਣ ਭਰਾ ਨਾਲ ਖਲੋਵਾਂਗੇ।
ਇਹਨਾਂ ਨੇ ਬਣਾਇਆ ਤੇ ਇਹਨਾਂ ਵਾਸਤੇ।
ਇਹਨਾਂ ਨੇ ਇਨ- ਇਹਨਾਂ ਸਾਨੂੰ ਬਣਾਇਆ ਜੀ, ਇਹਨਾਂ ਵਾਸਤੇ ਹੁਣ ਖਲੋਣਾ, ਇਹਨਾਂ ਨੇ ਰਹਿਣਾ।
ਬੜੀ ਚੰਗੀ ਲੱਗੀ ਗੱਲ ਕਿ ਤੁਸੀਂ।
ਸਾਡਾ ਪਰਿਵਾਰ ਹੈ ਜੀ, ਇਹ ਸਾਡਾ ਪਰਿਵਾਰ ਹੈ, ਜਿੰਨਾ ਤੋਂ ਅਸੀਂ ਬੱਚੇ ਪਾਲਦੇ ਆ, ਜਿੰਨਾ ਤੋਂ ਸਾਡੇ ਘਰ ਚੱਲਦੇ ਆ ਨਾ, ਸਾਨੂੰ ਖੁਸ਼ੀਆਂ ਨਾਲ ਉੱਤੋਂ ਪੈਸੇ ਅੱਜ ਕਰੋਗੇ।
ਹਾਂਜੀ, ਅੱਛਾ, ਹੂੰ ਹੂੰ ਪਰ ਕਈ ਭੁੱਲ ਕਈ ਭੁੱਲ ਵੀ ਜਾਂਦੇ ਨੇ।
ਵੇਖੋ, ਜਿਹੜੇ ਭੁੱਲ ਜਾਂਦੇ ਫਿਰ ਉਹਨਾਂ ਨੂੰ ਆਪਾਂ ਕੀ ਕਹਿ ਸਕਦੇ ਆ। ਜੇ ਸਿਆਣੇ ਕਹਿੰਦੇ ਆ, ਜਿਹੜਾ ਮਾਂ ਪਿਓ ਨੂੰ ਭੁੱਲਦਾ ਉਹ ਤਾਂ ਜੱਗ ਨੂੰ ਭੁੱਲਿਆ ਭੁੱਲਿਆ ਹੁੰਦਾ, ਜਿਹੜਾ ਆਪਾਂ ਨੂੰ ਭੁੱਲ ਗਿਆ ਤਾਂ ਖਤਮ।
ਦੋ ਮਿੰਟ ਤੇ ਸਭ ਤੋਂ ਪਹਿਲੇ ਤੇ ਚਿੱਟੇ ਕੁੜਤੇ ਪਜਾਮੇ ਵਾਲੇ ਭੁੱਲਦੇ ਆ, ਭਾਵੇਂ ਤੁਸੀਂ ਅੱਜ ਪਾਇਆ ਚਿੱਟਾ ਕੁੜਤਾ।
ਨਹੀਂ, ਮੈਂ ਤੇ ਜਿੱਦਾਂ ਹੀ ਪਾਇਆ ਚਿੱਟੇ ਨਹੀਂ ਨਹੀਂ।
ਨਹੀਂ, ਵੈਸੇ ਹੀ ਕਿਹਾ ਜੀ ਮੈਂ ਕਿਹਾ।
ਆਪਾਂ ਤੇ ਸੇਵਾਦਾਰ ਆ ਜੀ, ਆਪਾਂ ਸਾਰਿਆਂ ਦੇ ਸਾਂਝੇ ਆ।
ਹੂੰ ਚਿੱਟੇ ਕੁੜਤੇ ਪਜਾਮੇ ਵਾਲੇ ਕੋਲ ਲੋਕਾਂ ਨੂੰ ਡਰ ਲੱਗਣ ਲੱਗ ਪਿਆ ਜੀ ਹੁਣ।
ਨਹੀਂ ਜੀ ਨਹੀਂ, ਚਿੱਟੇ ਕੁੜਤੇ ਜ਼ਰੂਰੀ ਨਹੀਂ ਆ ਵੀ ਚਿੱਟੇ ਕੁੜਤੇ। ਉਹ ਕਹਿੰਦੇ ਚਿੱਟਾ ਜਿਹੜਾ ਦਿਲ ਦਾ ਵੀ ਚਿੱਟਾ, ਉਹਦਾ ਵੀ ਸਾਰੇ ਚਿੱਟਾ, ਸਾਰੇ ਚਿੱਟੇ ਵਧੀਆ ਬੰਦੇ ਸਾਡੇ
ਬੁੱਗਾ ਸਾਹਿਬ ਦੇ ਮਨ ਤੇ ਇੰਨੀ ਪਰੇਸ਼ਾਨੀ ਵੀ ਟਾਇਰ ਜਿਹੜਾ ਉਹ ਪਾਟ ਗਿਆ, ਉਹਦੇ ਬਾਵਜੂਦ ਕਹਿੰਦੇ ਵੀ ਜਿਹੜੀ ਅੱਜ ਜ਼ਿੰਮੇਵਾਰੀ ਲੈ ਕੇ ਘਰੋਂ ਤੁਰੇ ਆ ਉਹ ਕਰਕੇ ਜਾਣਾ।
ਕਰਕੇ ਜਾਣਾ।
ਤੇ ਇਹਨਾਂ ਨੇ ਆਪਣਾ ਜਿਹੜਾ ਪ੍ਰੋਗਰਾਮ ਵੀ ਰੱਦ ਕੀਤਾ ਉਹਨਾਂ ਨੂੰ ਮਨਾਇਆ।
ਕਰਕੇ ਜਾਣਾ ਤੇ ਹੁਣ ਅੱਛਾ, ਰੱਦ ਕਿੰਨੇ ਪ੍ਰੋਗਰਾਮ ਰੱਦ ਕਰਤੇ ਜੀ? ਹੁਣ ਪ੍ਰੋਗਰਾਮ ਨਹੀਂ ਕਰੋਗੇ ਜਿੰਨੀ ਦੇਰ ਕਿੰਨੇ?
ਤਿੰਨ ਪ੍ਰੋਗਰਾਮ ਰੱਦ ਕੀਤੇ ਆ ਜੀ ਹਾਲ ਦੀ ਘੜੀ ਨੂੰ।
ਹੂੰ
ਵੇਖੋ, ਜਦੋਂ ਹੋ ਜਾਊਗਾ ਤੇ ਸੇਵਾ ਕਰਦੇ ਆ, ਜਦੋਂ ਫਿਰ ਸਹੀ ਹੋ ਜਾਊਗਾ ਉਦੋਂ ਚੱਲ ਪ੍ਰੋਗਰਾਮ ਵੀ ਬੁੱਕ ਕਰ ਲਾਂਗੇ।
ਮਤਲਬ ਜਦੋਂ ਇੰਨਾ ਦੁੱਖ ਹੋਵੇ ਤੇ ਪ੍ਰੋਗਰਾਮ ਕਰਨ ਨੂੰ ਵੀ ਜੀ ਨਹੀਂ ਕਰਦਾ,
ਉੱਥੇ ਗਾਉਣ ਨੂੰ ਜੀ ਥੋੜ੍ਹਾ ਕਰਨਾ, ਤੁਹਾਡਾ ਦਿਲ ਨਹੀਂ ਕਰਨਾ ਗਾਉਣ ਨੂੰ।
ਤੇ ਪ੍ਰੋਗਰਾਮ ਰੱਦ ਕਰਤੇ, ਪੈਸੇ ਛੱਡਤੇ,
ਪ੍ਰੋਗਰਾਮ ਰੱਦ ਕਰਤੇ, ਛੱਡਤੇ ਜੀ, ਛੱਡਤੇ ਪੈਸੇ, ਕੁਰਬਾਨ ਆ ਬਾਬਾ ਜੀ।
ਕੁਰਬਾਨ ਹੈ,
ਆਪਣਾ ਭੈਣ ਭਰਾ ਦੁਖੀ ਹੋਵੇ ਤੇ ਆਪਾਂ ਜਾ ਕੇ ਸਟੇਜ ਨੱਚਦੇ ਹੋਈਏ, ਚੰਗੇ ਨਹੀਂ ਲੱਗਦੇ।
ਚੰਗੇ ਨਹੀਂ ਲੱਗਦੇ, ਸੁਨੇਹਾ ਹੈ ਲੋਕਾਂ ਨੂੰ।
ਨਹੀਂ ਸੁਨੇਹਾ ਜੀ, ਬਿਲਕੁਲ ਨਾਲ ਖੜੇ।
ਤਾਂ ਬਿਲਕੁਲ ਹੁਣ ਤੁਸੀਂ ਸੇਵਾ ਤੇ ਲੱਗੇ ਹੋ,
ਹਾਂਜੀ, ਸੇਵਾ ਤੇ ਹੀ ਆ ਜੀ।
ਚੰਗੀ ਸੋਚ ਹੈ ਔਰ ਇਸ ਸੋਚ ਨੂੰ ਸਲਾਮ ਹੈ ਕਿ ਤੁਸੀਂ ਵੇਖੋ ਕਿਸ ਤਰੀਕੇ ਨਾਲ ਉਹਨਾਂ ਨੇ ਕਿਹਾ ਕਿ ਅੱਜ ਸਾਡੇ ਆਪਣੇ ਪੰਜਾਬੀ ਭੈਣ ਭਰਾ ਮੁਸ਼ਕਲ 'ਚ ਨੇ, ਤਾਂ ਅਸੀਂ ਇਸ ਵੇਲੇ ਜਿਹੜਾ ਹੈ ਸ਼ੋਅ ਕਰਦੇ ਵੀ ਚੰਗੇ ਨਹੀਂ ਲੱਗਦੇ। ਤਾਂ ਉਹਨਾਂ ਨੇ ਕਿਹਾ ਕਿ ਜਿਨ੍ਹਾਂ ਲੋਕਾਂ ਨੇ ਸਾਨੂੰ ਸਟਾਰ ਬਣਾਇਆ ਤੇ ਅੱਜ ਉਹਨਾਂ ਨੂੰ ਸਾਡੀ ਲੋੜ ਹੈ ਤੇ ਅਸੀਂ ਉਹਨਾਂ ਦੀ ਲੋੜ ਪੂਰੀ ਕਰਨ ਵਾਲੇ ਇੱਥੇ ਪਹੁੰਚੇ ਹਾਂ। ਤਾਂ ਹੜ੍ਹਾਂ ਦੇ ਵਿੱਚ ਲੋਕਾਂ ਦੀ ਮਦਦ ਵਾਸਤੇ ਹੋਰ ਆਰਟਿਸਟ ਵੀ ਪੁੱਜਦੇ ਹੋਏ ਨਜ਼ਰ ਆ ਰਹੇ ਨੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।